ਜ਼ਿੰਦਗੀ ਪਰਤ ਆਈ, ਕਾਂਡ ਪੰਜ। ਸੂਰਜ ਦੀ ਲਾਲੀ ਨਾਲ ਜਦੋਂ ਨਵੇਂ-ਨਵੇਂ ਦਿਨ ਉੱਗਦੇ, ਵਕਤ ਦੇ ਸਰਕਦੇ ਪਹੀਏ ਨਾਲ ਮੌਸਮ ਬਦਲਦੇ। ਬੇਬੇ ਭਾਵੇਂ ਮੰਜੇ ਤੇ ਸੀ, ਪਰ ਖੁਸ਼ ਸੀ ਆਪਣੇ ਘਰ ਦੀਆਂ ਰੌਣਕਾਂ ਵੇਖ ਕੇ। ਉਹ ਆਪਣੇ ਪੋਤੇ ਪੋਤੀਆਂ ਨੂੰ ਵੇਖ-ਵੇਖ ਫੁੱਲੀ ਨਾ ਸਮਾਉਂਦੀ। ਉਸ ਨੂੰ ਇੰਜ ਜਾਪਦਾ ਜਿਵੇਂ ਉਹ ਮੁੜ ਆਪਣੇ ਬਚਪਨ ਵਿੱਚ ਪਰਤ ਗਈ ਹੋਵੇ ਤੇ ਗੁੱਡੀਆਂ ਪਟੋਲਿਆਂ ਨਾਲ ਖੇਡ ਰਹੀ ਹੋਵੇ। ਉਹ ਗੁਰਬਾਜ਼ ਨਾਲ ਤੋਤਲੀ ਆਵਾਜ਼ ਵਿੱਚ ਗੱਲਾਂ ਕਰਦੀ, ਨਿਰੀ ਜਵਾਕ ਹੀ ਲੱਗਦੀ। ਜਵਾਕਾਂ ਵਾਂਗੂ ਹੱਸਦੀ ਤੇ ਉਹਨਾਂ ਨਾਲ ਕਦੇ ਚਿੜੀ ਉੱਡ ਕਾਂ ਉੱਡ ਖੇਡਦੀ ਤੇ ਕਦੀ ਬਾਤਾਂ ਪਾਉਂਦੀ। ਮੈਂ ਤਾਂ ਰਾਤ ਨੂੰ ਵੀ ਬੇਬੇ ਨਾਲ ਹੀ ਸੌਂਦੀ। ਬੇਬੇ ਦੀਆਂ ਹੱਥਾਂ ਤੇ ਬਾਹਾਂ ਦੀਆਂ ਝੁਰੜੀਆਂ ਵਿੱਚ ਉਂਗਲਾਂ ਖੋਭ-ਖੋਭ ਕੇ ਹੱਸਦੀ ਜਦੋਂ ਪੋਲੀਆਂ-ਪੋਲੀਆਂ ਅੰਦਰ ਨੂੰ ਧੱਸਦੀਆਂ। ਦੇਰ ਰਾਤ ਤੱਕ ਬੇਬੇ ਕੋਲੋਂ ਬਾਤਾਂ ਸੁਣਦੀ ਰਹਿੰਦੀ। ਗਰਮੀਆਂ 'ਚ ਰਾਤ ਨੂੰ ਬੇਬੇ ਆਪਣਾ ਮੰਜਾ ਵਿਹੜੇ ਵਿੱਚ ਕਰਵਾ ਲੈਂਦੀ। ਮੈਂ ਅੱਧੀ ਅੱਧੀ ਰਾਤ ਤੱਕ ਤਾਰਿਆਂ ਵੱਲ ਵੇਖਦੀ ਬੇਬੇ ਦੀਆਂ ਬਾਤਾਂ ਸੁਣ ਹੁੰਗਾਰੇ ਭਰਦੀ ਭਰਦੀ ਕਦੋਂ ਸੌਂ ਜਾਂਦੀ ਪਤਾ ਹੀ ਨਾ ਲੱਗਦਾ। ਕਈ ਵਾਰ ਬੇਬੇ ਬੋਲੀਆਂ ਪਾਉਂਦੀ ਤਾਂ ਮੈਂ ਤੇ ਖੁਸ਼ੀ ਦੋਵੇਂ ਗਿੱਧਾ ਪਾਉਣ ਲੱਗ ਜਾਂਦੀਆਂ ਤੇ ਅਸੀਂ ਦੋਵੇਂ ਬੇਬੇ ਦੀ ਹੇਕ ਨਾਲ ਹੇਕ ਮਿਲਾ ਉੱਚੀ ਉੱਚੀ ਗੀਤ ਗਾਉਂਦੀਆਂ ਨਾ ਥੱਕਦੀਆਂ। ਗੁਰਬਾਜ਼ ਵੀ ਸਾਡੇ ਨਾਲ ਨੱਚਣ ਲੱਗਦਾ। ਕਈ ਵਾਰ ਹਰਜੋਤ ਚਾਚਾ ਵੀ ਮੇਰੀ ਮਾਂ ਦੀ ਚੁੰਨੀ ਨਾਲ ਘੁੰਡ ਕੱਢ ਕੇ ਬੋਲੀਆਂ ਪਾਉਂਦਾ। ਬੇਬੇ ਸਾਨੂੰ ਨੱਚਦਿਆਂ ਟੱਪਦਿਆਂ ਵੇਖ ਆਪਣੇ ਜੀਵਨ ਦੀਆਂ ਸਭ ਕੌੜੀਆਂ ਯਾਦਾਂ ਭੁੱਲ ਜਾਂਦੀ, ਪਰ ਕਦੇ-ਕਦੇ ਸੋਚਦੀ ਕਿ ਜੇ ਅੱਜ ਇਹਨਾਂ ਦਾ ਬਾਪੂ ਜਿਉਂਦਾ ਹੁੰਦਾ, ਉਹਨੇ ਵੀ ਆਪਣੇ ਪੋਤੇ ਪੋਤੀਆਂ ਨਾਲ ਭੰਗੜਾ ਪਾਉਣ ਲੱਗ ਜਾਣਾ ਸੀ। ਕਦੇ-ਕਦੇ ਤਾਂ ਉਹ ਮਨ ਆਈਆਂ ਕਹਿ ਵੀ ਦਿੰਦੀ। ਬੇਬੇ ਦੀ ਗੱਲ ਸੁਣ ਸਾਰੇ ਹੱਸਦੇ ਤੇ ਹਰਜੋਤ ਚਾਚਾ ਬੇਬੇ ਨੂੰ ਗਲਵੱਕੜੀ ਪਾ ਆਖਦਾ, ਲੈ ਸੱਚ ਬੇਬੇ, ਖਾ ਸਹੁੰ। ਬੇਬੇ ਉਹਦੇ ਮੂੰਹ ਨਾਲ ਹੁੱਜ ਮਾਰਦੀ ਹੋਈ, ਹੂੰ ਮੈਂ ਕਿਉਂ ਖਾਵਾਂ ਸਹੁੰ? ਉਹ ਵੀ ਉਹਦੀ ਜਿਹੜਾ ਹੁਣ ਕੋਲ ਹੀ ਨਹੀਂ, ਸਾਨੂੰ ਰੋਂਦਿਆਂ ਨੂੰ ਛੱਡ ਕੇ ਤੁਰ ਗਿਆ। ਫਿਰ ਠੰਡਾ ਹੌਂਕਾ ਭਰ ਚੁੱਪ ਕਰ ਕਿੰਨਾ ਕਿੰਨਾ ਚਿਰ ਬੈਠੀ ਛੱਤ ਵੱਲ ਵੇਖਦੀ ਕੋਈ ਸੋਚਦੀ ਰਹਿੰਦੀ। ਸਾਡੇ ਹਾਸਿਆਂ ਨਾਲ ਘਰ ਵਿੱਚ ਵਿਆਹ ਵਾਂਗੂ ਮਾਹੌਲ ਬਣਿਆ ਰਹਿੰਦਾ। ਮੈਂ ਜਦੋਂ ਘਰ ਹੁੰਦੀ ਬੇਬੇ ਕੋਲ ਹੀ ਬੈਠੀ ਰਹਿੰਦੀ। ਆਪਣੀ ਬੇਬੇ ਦੀ ਹਰ ਨਿੱਕੀ ਵੱਡੀ ਗੱਲ ਦਾ ਖਿਆਲ ਰੱਖਦੀ। ਕਦੇ ਪਾਣੀ ਦਾ ਗਲਾਸ ਫੜਾਉਂਦੀ ਤੇ ਕਦੇ ਆਪਣੀ ਮਾਂ ਕੋਲੋਂ ਪੱਕਦੀ ਪੱਕਦੀ ਰੋਟੀ ਲਿਆ ਬੇਬੇ ਨੂੰ ਖਵਾਉਂਦੀ। ਹੁਣ ਤਾਂ ਹਰਜੋਤ ਚਾਚਾ ਵੀ ਸੁੱਖ ਨਾਲ ਐਮ ਏ ਕਰਕੇ ਸਰਕਾਰੀ ਨੌਕਰੀ ਲੱਗ ਆਪਣੇ ਵੱਡੇ ਵੀਰੇ ਦੇ ਮੋਢੇ ਨਾਲ ਮੋਢਾ ਜੋੜ ਕੇ ਖੜ੍ਹ ਗਿਆ। ਹਰਜੋਤ ਚਾਚੇ ਲਈ ਚੰਗੇ ਘਰਾਂ ਦੇ ਸਾਕ ਆਉਣ ਲੱਗੇ। ਬੇਬੇ ਨੇ ਹਰਜੋਤ ਚਾਚੇ ਦੇ ਵਿਆਹ ਦੀ ਸਾਰੀ ਜ਼ਿੰਮੇਵਾਰੀ ਮੇਰੀ ਮਾਂ ਦੇ ਸਿਰ ਤੇ ਪਾ ਦਿੱਤੀ। ਉਹ ਆਖਦੀ ਕਿ ਮਾਵਾਂ ਵਾਂਗੂ ਜਵਾਨ ਕੀਤਾ, ਦੁੱਧ ਦੇ ਛੰਨੇ ਭਰ ਭਰ ਪਿਲਾਏ ਮੇਰੇ ਪੁੱਤ ਨੂੰ, ਕਦੇ ਕੋਈ ਫਰਕ ਨਹੀਂ ਰੱਖਿਆ, ਹੁਣ ਵਿਆਹ ਵੀ ਆਪੇ ਕਰੇ, ਆਪੇ ਲੱਭੇ ਆਪਣੀ ਦਰਾਣੀ। ਹਰਜੋਤ ਚਾਚਾ ਵੀ ਬੇਬੇ ਵਾਂਗੂ ਆਖਦਾ, ਹਾਂ ਜਿੱਥੇ ਭਾਬੀ ਹਾਂ ਕਰੂ ਉੱਥੇ ਮੇਰੀ ਹਾਂ।
ਅੱਗੋਂ ਮੇਰੀ ਮਾਂ ਵੀ ਹੱਸਦੀ ਹੋਈ ਸਾਫ਼-ਸਾਫ਼ ਆਖ ਦਿੰਦੀ, ਦੇਖ ਭਰਾਵਾ, ਕਿਸੇ ਦੀ ਧੀ ਭੈਣ ਕੋਈ ਗਾਂ ਮੱਝ ਤਾਂ ਹੁੰਦੀ ਨਹੀਂ ਕਿ ਖੂੰਡੇ ਤੇ ਵੇਖ ਕੇ ਹਾਂ ਨਾ ਸਿਰ ਮਾਰ ਦਈਏ। ਜੇ ਮੈਂ ਕੁੜੀ ਵੇਖਣ ਗਈ, ਮੈਂ ਤਾਂ ਹਾਂ ਕਰਕੇ ਹੀ ਆਊਂ। ਮੈਥੋਂ ਨਹੀਂ ਕਿਸੇ ਦੀ ਧੀ ਭੈਣ ਦੁਤਕਾਰ ਹੋਣੀ, ਜਾਂ ਫਿਰ ਤੂੰ ਆਪੇ ਲੱਭ ਲੈ, ਜਿੱਥੇ ਆਖੇਂਗਾ ਅਸੀਂ ਤੇਰੇ ਨਾਲ ਬੈਂਡ ਵਾਜੇ ਵਾਲੇ ਲੈ ਕੇ ਤੁਰ ਪਵਾਂਗੇ। ਅੱਗੋਂ ਹਰਜੋਤ ਚਾਚਾ ਕਿਹੜਾ ਘੱਟ ਸੀ, ਉਹ ਵੀ ਹੱਸ ਕੇ ਆਖਦਾ, ਦੇਖ ਲੈ ਭਾਬੀ, ਜੇ ਮੈਂ ਆਪੇ ਲੱਭ ਲਿਆ ਫੇਰ ਨਾ ਰੁੱਸੀ। ਇਸ ਗੱਲ ਤੇ ਮੇਰੀ ਮਾਂ ਖਿੜਖੜਾ ਕੇ ਖੂਬ ਹੱਸਦੀ, ਪਰ ਬੇਬੇ ਹਰਜੋਤ ਵੱਲ ਕੌੜਾ ਕੌੜਾ ਵੇਖਦੀ ਹੋਈ ਆਖਦੀ, ਆ ਕਿਹੜੀ ਗੱਲ ਕਰਤੀ, ਨਾ ਵੇ ਨਾ ਕਾਕਾ, ਇਹੋ ਜਿਹੇ ਕੰਮ ਨਹੀਂ ਕਰਦੇ ਚੰਗੇ ਘਰਾਂ ਦੇ ਮੁੰਡੇ, ਸ਼ਰੀਕਾਂ ਨੇ ਜਿਉਣਾ ਦੁੱਭਰ ਕਰ ਦੇਣਾ, ਨਾਲੇ ਅੱਗੇ ਤੇਰੀਆਂ ਵੀ ਦੋ ਭਤੀਜੀਆਂ, ਕਿਆ ਅਸਰ ਪਊ ਜਵਾਕਾਂ ਤੇ। ਬੇਬੇ ਦੀ ਗੱਲ ਸੁਣ ਹਰਜੋਤ ਚਾਚਾ ਹੱਸਦਾ ਹੋਇਆ ਬੇਬੇ ਨੂੰ ਗਲਵੱਕੜੀ ਪਾ ਕੇ ਆਖਦਾ, ਲੈ ਬੇਬੇ ਤੂੰ ਵੀ ਗੱਲ ਕਿੱਧਰ ਦੀ ਕਿੱਧਰ ਲੈ ਗਈ, ਤੂੰ ਤਾਂ ਇਉਂ ਕਰਦੀ ਆਂ ਜਿਵੇਂ ਮੈਂ ਸੱਚੀ ਕਿਸੇ ਦੀ ਧੀ ਭੈਣ ਕੱਢ ਲਿਆਉਂ। ਐਂ ਥੋੜ੍ਹੀ ਲੈ ਕੇ ਆਊਂ ਤੇਰੀ ਨੂੰਹ ਨੂੰ, ਸ਼ਗਨਾਂ ਨਾਲ ਲਿਆਊਂ, ਪਾਣੀ ਵੀ ਤਾਂ ਵਾਰ ਕੇ ਪੀਣਾ ਮੇਰੀ ਬੇਬੇ ਨੇ। ਹਰਜੋਤ ਚਾਚਾ ਬੇਬੇ ਦੇ ਗਲ 'ਚ ਬਾਹਾਂ ਪਾਉਂਦਾ ਹੋਇਆ, ਪਾਣੀ ਵਾਰ ਬੰਨੇ ਦੀ ਏ ਮਾਏ ਨੀ ਬੰਨਾ ਤੇਰਾ ਬਾਹਰ ਖੜਾ ਗਾਉਂਦਾ ਤਾਂ ਬੇਬੇ ਹੱਸ ਹੱਸ ਦੂਹਰੀ ਹੋ ਜਾਂਦੀ, ਜਿਸ ਕਾਰਨ ਘਰ ਦਾ ਖੂੰਜਾ ਖੂੰਜਾ ਹੱਸਦਾ ਨਜ਼ਰ ਆਉਂਦਾ। ਮੈਨੂੰ ਤਾਂ ਆਪਣੇ ਚਾਚੇ ਦੇ ਵਿਆਹ ਦਾ ਬਹੁਤ ਹੀ ਚਾਅ ਸੀ। ਜਦੋਂ ਵੀ ਘਰ ਵਿੱਚ ਹਰਜੋਤ ਚਾਚੇ ਦੇ ਵਿਆਹ ਦੀਆਂ ਗੱਲਾਂ ਤੁਰਦੀਆਂ, ਮੈਂ ਸਭ ਤੋਂ ਪਹਿਲਾਂ ਬੇਬੇ ਨਾਲ ਪੱਕੀਆਂ ਠੱਕੀਆਂ ਲਾ ਲੈਂਦੀ ਕਿ ਮੈਨੂੰ ਸੋਹਣਾ ਜਿਹਾ ਲਹਿੰਗਾ ਲੈ ਦਿਓ। ਮੈਨੂੰ ਵੇਖ ਖੁਸ਼ੀ ਤੇ ਗੁਰਬਾਜ਼ ਵੀ ਆਪਣੀਆਂ ਆਪਣੀਆਂ ਮੰਗਾਂ ਰੱਖਣ ਤੋਂ ਪਿੱਛੇ ਨਾ ਹਟਦੇ। ਇੱਕ ਦਿਨ ਹਰਜੋਤ ਚਾਚਾ ਕਿੰਨੀ ਦੇਰ ਪੈਰ ਜੇ ਮਲਦਾ ਹੋਇਆ ਆਪਣੀ ਭਾਬੀ ਦੇ ਅੱਗੇ ਪਿੱਛੇ ਘੁੰਮਦਾ ਰਿਹਾ ਤੇ ਮੇਰੀ ਮਾਂ ਨੇ ਵੀ ਜਿਵੇਂ ਹਰਜੋਤ ਚਾਚੇ ਦੇ ਦਿਲ ਦੀ ਗੱਲ ਬੁੱਝ ਲਈ ਹੋਵੇ, ਆਖਣ ਲੱਗੀ, ਦੱਸ ਵੀ ਦੇ ਹੁਣ ਕੀ ਗੱਲ ਐ, ਅੱਜ ਤੜਕੇ ਦਾ ਮੇਰੇ ਅੱਗੇ ਪਿੱਛੇ ਗੇੜੇ ਕੱਢਦਾ, ਕੋਈ ਕੁੜੀ ਕਾੜੀ ਦਾ ਚੱਕਰ ਤਾਂ ਨਹੀਂ? ਮੇਰੀ ਮਾਂ ਹੱਸਣ ਲੱਗੀ। ਹਰਜੋਤ ਚਾਚਾ ਵੀ ਆਪਣੀ ਭਾਬੀ ਦੇ ਹਾਸੇ ਵਿੱਚ ਸ਼ਾਮਲ ਹੋ ਕੇ ਆਖਣ ਲੱਗਿਆ, ਲੈ ਮੇਰੀ ਭਾਬੀ ਤਾਂ ਬਿਨਾਂ ਯੰਤਰੀਆਂ ਖੋਲ੍ਹੇ, ਬਿਨਾਂ ਹੱਥ ਵੇਖੇ, ਮੂੰਹ ਵੇਖ ਕੇ ਹੀ ਦਿਲਾਂ ਦੀਆਂ ਬੁੱਝਣ ਲੱਗ ਪਈ। ਤੇ ਫੇਰ ਮੇਰੀ ਮਾਂ ਦੇ ਪੈਰੀਂ ਹੱਥ ਲਾਉਂਦਾ ਹੋਇਆ, ਜੈ ਜੈ ਬੀਬੀ ਕੁਲਜੀਤ ਕੌਰ ਦੀ ਜੈ ਹੋਵੇ। ਹਰਜੋਤ ਚਾਚੇ ਦੀਆਂ ਗੱਲਾਂ ਸੁਣ ਮੇਰੀ ਮਾਂ ਉਹਦਾ ਕੰਨ ਫੜ ਕੇ ਆਖਣ ਲੱਗੀ, ਛੇਤੀ ਦੱਸ ਕੌਣ ਹੈ ਉਹ, ਕਿਹਦੇ ਕਰਕੇ ਸਵੇਰ ਦਾ ਤਰਲੇ ਮਿੰਨਤਾਂ ਕਰਨ ਨੂੰ ਫਿਰਦਾ? ਹਰਜੋਤ ਚਾਚਾ ਹੌਲੀ ਆਵਾਜ਼ ਵਿੱਚ, ਭਾਬੋ ਸੱਚੀ ਦੱਸਾਂ, ਤੂੰ ਸਾਰਾ ਦਿਨ ਕੰਮਾਂ ਵਿੱਚ ਉਲਝੀ ਰਹਿੰਦੀ ਐ, ਮੈਨੂੰ ਤੇਰੇ ਤੇ ਤਰਸ ਆਉਂਦਾ, ਸਾਡਾ ਵੀ ਕੋਈ ਫਰਜ਼ ਬਣਦਾ ਤੈਨੂੰ ਸਹਾਰਾ ਦੇਈਏ, ਤਾਂ ਹੀ ਭਾਬੋ ਮੈਂ ਸੋਚਦਾ ਤੇਰੀ ਸੇਵਾ ਕਰਨ ਲਈ ਲਿਆਵਾਂ ਕੋਈ। ਉਂਝ ਮੇਰਾ ਵਿਆਹ ਦਾ ਅਜੇ ਕੋਈ ਇਰਾਦਾ ਤਾਂ ਨਹੀਂ, ਪਰ ਸਹੁੰ ਲੱਗੇ ਤੇਰੇ ਕਰਕੇ ਜੀ ਕਰਦਾ ਵਿਆਹ ਕਰਵਾ ਹੀ ਲਵਾਂ। ਮੇਰੀ ਮਾਂ ਹੱਸਦੀ ਹੋਈ, ਚੱਲ ਛੱਡ, ਹੁਣ ਬਹੁਤੀਆਂ ਬੁਝਾਰਤਾਂ ਨਾ ਪਾ, ਦੱਸ ਕੌਣ ਹੈ ਉਹ?
ਹਰਜੋਤ ਚਾਚਾ ਮਾਂ ਵੱਲ ਵੇਖਦਾ ਹੋਇਆ, ਭਾਬੀ ਮੇਰੇ ਦਫ਼ਤਰ 'ਚ ਮੇਰੇ ਨਾਲ ਹੀ ਹੈ, ਜਾਤ ਬਰਾਦਰੀ ਵੀ ਆਪਣੀ ਓ ਆ। ਮੈਂ ਕਦੇ ਅੱਜ ਤੱਕ ਉਹਨੂੰ ਤਾਂ ਨਹੀਂ ਕਹਿ ਸਕਿਆ। ਮੈਂ ਸੋਚਿਆ ਮੇਰੀ ਭਾਬੋ ਆਪੇ ਗੱਲ ਕਰੂ, ਮਿੰਨਤ ਵਾਲੀ ਗੱਲ ਹੈ ਭਾਬੀ। ਭਾਬੋ ਤੂੰ ਮੇਰੀ ਵਿਚੋਲਣ ਬਣ ਜਾ। ਹਰਜੋਤ ਚਾਚਾ ਮਾਂ ਦੇ ਪੈਰੀਂ ਹੱਥ ਲਾ ਕੇ ਹੱਸਣ ਲੱਗਿਆ। ਮਾਂ ਹਰਜੋਤ ਚਾਚੇ ਦੀ ਗੱਲ ਸੁਣ ਕੇ ਚੁੱਪ ਕਰ ਗਈ, ਕਿਉਂਕਿ ਥੋੜ੍ਹਾ ਚਿਰ ਪਹਿਲਾਂ ਉਹ ਇਹਨਾਂ ਗੱਲਾਂ ਨੂੰ ਮਖੌਲ ਹੀ ਸਮਝ ਰਹੀ ਸੀ, ਪਰ ਹੁਣ ਉਹਨੇ ਵੇਖਿਆ ਇਹ ਗੱਲਾਂ ਤਾਂ ਚਾਨਣ ਵਰਗੀਆਂ ਸੱਚੀਆਂ ਨੇ। ਉਹ ਸੋਚ ਕੇ ਆਖਣ ਲੱਗੀ, ਮੈਂ ਤੇਰੇ ਵੀਰੇ ਨਾਲ ਗੱਲ ਕਰਕੇ ਵੇਖਦੀ ਹਾਂ। ਹਰਜੋਤ ਚਾਚਾ ਆਪਣੇ ਵੀਰੇ ਦੀ ਰਜ਼ਾਮੰਦੀ ਦੀ ਉਡੀਕ ਕਰਨ ਲੱਗਿਆ। ਉਹਨੇ ਸਾਰੀ ਰਾਤ ਅੱਖਾਂ 'ਚ ਹੀ ਕੱਢੀ। ਪਾਸੇ ਵਟਦਿਆਂ ਵਟਦਿਆਂ ਤੜਕੇ ਜਦੋਂ ਨੀਂਦ ਆਈ ਉਦੋਂ ਤੱਕ ਉੱਠਣ ਦਾ ਵੇਲਾ ਹੋ ਗਿਆ। ਉਧਰ ਮਾਂ ਨੇ ਜਦੋਂ ਮੇਰੇ ਪਿਓ ਨਾਲ ਹਰਜੋਤ ਚਾਚੇ ਦੇ ਦਿਲ ਦੀ ਗੱਲ ਸਾਂਝੀ ਕੀਤੀ ਤਾਂ ਇੱਕ ਵਾਰ ਤਾਂ ਮੇਰੇ ਪਿਓ ਗੁਰਬਖਸ਼ ਸਿੰਘ ਦੀਆਂ ਅੱਖਾਂ ਵਿੱਚ ਗੁੱਸਾ ਤੈਰਨ ਲੱਗਾ। ਉਹ ਭੜਕ ਉੱਠਿਆ, ਸਾਡੇ ਘਰਾਂ 'ਚ ਅੱਜ ਤੱਕ ਕਿਸੇ ਨੇ ਆਪ ਸਾਕ ਨਹੀਂ ਲੱਭੇ, ਇਹ ਹੁਣ ਬਹੁਤਾ ਪੜਾਕੂ ਬਣ ਗਿਆ। ਮੈਨੂੰ ਤਾਂ ਪਹਿਲਾਂ ਹੀ ਲੱਗਦਾ ਸੀ ਕਿ ਕੋਈ ਚੰਨ ਚਾੜ੍ਹਨਾ ਇਹਨੇ। ਘਰੋਂ ਨਿਕਲਦਾ ਸਵੇਰੇ ਸਵੇਰੇ ਇੰਨੇ ਟਸ਼ਨ ਬਸ਼ਨ ਜੇ ਕਰਕੇ, ਹੁਣ ਇਹ ਸਾਥੋਂ ਲੋਕਾਂ ਦੀਆਂ ਮਿੰਨਤਾਂ ਕਰਾਊ। ਸਾਡੇ ਮੁੰਡੇ ਨੂੰ ਤੁਹਾਡੀ ਕੁੜੀ ਪਸੰਦ ਆ ਗਈ, ਸਾਨੂੰ ਸਾਕ ਦੇ ਦਿਓ ਆਪਣੀ ਧੀ ਦਾ। ਮੇਰੀ ਮਾਂ ਤਰਲਿਆਂ ਭਰੀ ਆਵਾਜ਼ ਵਿੱਚ ਸਮਝਾਉਣ ਲੱਗੀ, ਤੁਸੀਂ ਆਹ ਤਾਂ ਵੇਖੋ, ਫੇਰ ਵੀ ਕਿੰਨਾ ਇੱਜ਼ਤ ਮਾਣ ਦਿੰਦਾ ਕਿ ਅਸੀਂ ਕੁੜੀ ਦੇ ਘਰਦਿਆਂ ਨਾਲ ਆਪ ਗੱਲ ਤੋਰੀਏ, ਨਹੀਂ ਤਾਂ ਅੱਜ ਕੱਲ੍ਹ ਦੇ ਮੁੰਡੇ ਕੋਰਟ ਮੈਰਿਜ ਕਰਵਾ ਕੇ ਘਰ ਆ ਵੜਦੇ ਆ। ਤੇ ਹੁਣ ਤੁਸੀਂ ਵੀ ਬਹੁਤਾ ਗੁੱਸਾ ਨਾ ਕਰੋ, ਗਰਮ ਖੂਨ ਆ, ਐਵੇਂ ਨਾ ਕੁਝ ਕਰ ਬੈਠੇ, ਵਿਆਹ ਤਾਂ ਆਪਾਂ ਕਰਨਾ ਹੀ ਹੈ, ਫਿਰ ਇਹਦੀ ਪਸੰਦ ਨਾਲ ਕਰਨ 'ਚ ਹਰਜ ਕੀ ਹੈ? ਹੁਣ ਆਪਣਾ ਜ਼ਮਾਨਾ ਥੋੜ੍ਹਾ ਰਿਹਾ ਬਈ ਜਿੱਥੇ ਮਾਪਿਆਂ ਨੇ ਕਿਹਾ ਖੜ੍ਹ ਗਏ, ਸਮੇਂ ਨਾਲ ਬਦਲਣਾ ਵੀ ਪੈਂਦਾ ਸਰਦਾਰ ਜੀ। ਮੇਰੀ ਮਾਂ ਕੁਲਜੀਤ ਦੀਆਂ ਗੱਲਾਂ ਸੁਣ ਮੇਰੇ ਪਿਓ ਦੇ ਬੁੱਲ੍ਹਾਂ ਤੇ ਥੋੜ੍ਹੀ ਦੇਰ ਲਈ ਤਾਂ ਜਿਵੇਂ ਚੁੱਪ ਦੀ ਪਰਤ ਜੰਮ ਗਈ ਹੋਵੇ। ਫਿਰ ਕੁਝ ਸੋਚ ਕੇ ਆਖਣ ਲੱਗਿਆ, ਚੱਲ ਪਤਾ ਕਰਕੇ ਦੱਸ ਕਿਹਦੀ ਕੁੜੀ ਹੈ, ਕਿਹੜਾ ਪਿੰਡ, ਫਿਰ ਵੇਖਦਾ ਮੈਂ। ਮੇਰੇ ਪਿਓ ਦੀਆਂ ਗੱਲਾਂ ਸੁਣ ਮੇਰੀ ਮਾਂ ਨੂੰ ਕੁਝ ਤਸੱਲੀ ਹੋਈ। ਹਰਜੋਤ ਚਾਚਾ ਤੜਕੇ ਹੀ ਪੈਰ ਮਲਦਾ ਮਲਦਾ ਉਹਦੇ ਅੱਗੇ ਪਿੱਛੇ ਘੁੰਮਣ ਲੱਗਿਆ। ਭਾਬੀ ਹੋਈ ਵੀਰੇ ਨਾਲ ਗੱਲ, ਕੀ ਕਹਿੰਦਾ ਵੀਰਾ? ਉਹ ਹੱਸਦੀ ਹੱਸਦੀ, ਨਾ ਜੇ ਕੋਈ ਕੁੜੀ ਦਾ ਨਾਂ ਥਾਂ ਦੱਸੇ ਤਾਂ ਹੀ ਤਾਂ ਗੱਲ ਅੱਗੇ ਤੋਰੂੰ ਕੋਈ। ਉਹਦੀ ਗੱਲ ਸੁਣ ਹਰਜੋਤ ਚਾਚਾ ਖੁਸ਼ੀ ਵਿੱਚ, ਮੰਨ ਗਿਆ ਵੀਰਾ ਭਾਬੋ, ਮੈਨੂੰ ਪਤਾ ਹੀ ਸੀ ਮੇਰੀ ਭਾਬੋ ਬਹੁਤ ਚੰਗੀ ਹੈ। ਮੇਰੀ ਭਾਬੋ ਦੀ ਗੱਲ ਤਾਂ ਰੱਬ ਵੀ ਨਹੀਂ ਮੋੜ ਸਕਦਾ ਤੇ ਵੀਰਾ ਕਿੱਦਾਂ ਮੋੜਦਾ। ਫੇਰ ਹਰਜੋਤ ਚਾਚਾ ਇੱਕੋ ਸਾਹ, ਔਰ ਰਤਨਗੜ੍ਹ ਪਿੰਡ ਦੀ ਕੁੜੀ ਹੈ, ਪਿਓ ਦਾ ਪਟਵਾਰੀ ਹੈ, ਨਾਂ ਹੈ ਸੱਜਣ ਸਿੰਘ।
ਮੇਰੀ ਮਾਂ ਨੇ ਜਦੋਂ ਮੇਰੇ ਪਿਓ ਨੂੰ ਕੁੜੀ ਦੇ ਘਰ ਪਰਿਵਾਰ ਤੇ ਪਿੰਡ ਬਾਰੇ ਦੱਸਿਆ, ਉਹਦਾ ਚਿਹਰਾ ਵੀ ਖਿੜ ਉੱਠਿਆ, ਕਿਉਂਕਿ ਸੱਜਣ ਸਿੰਘ ਉਹਦੀ ਜਾਣ ਪਛਾਣ ਵਿੱਚੋਂ ਹੀ ਨਿਕਲਿਆ। ਉਹਨੇ ਆਪਣਾ ਇੱਕ ਦੋਸਤ ਵਿਚੋਲਾ ਪਾ ਕੇ ਸਾਕ ਦੀ ਗੱਲ ਤੋਰ ਹੀ ਲਈ। ਕੁੜੀ ਵਾਲਿਆਂ ਵੀ ਝੱਟ ਹਾਂ ਕਰ ਦਿੱਤੀ। ਕਰਦੇ ਵੀ ਕਿਉਂ ਨਾ, ਹਰਜੋਤ ਚਾਚਾ ਪੜ੍ਹਿਆ ਲਿਖਿਆ, ਸੋਹਣਾ ਸੁਨੱਖਾ, ਸਰਕਾਰੀ ਨੌਕਰੀ, ਉੱਪਰੋਂ ਘਰ-ਬਾਰ ਵੀ ਵਧੀਆ। ਝੱਟ ਮੰਗਣੀ ਪੱਟ ਵਿਆਹ ਵਾਲੀ ਗੱਲ ਹੋਈ। ਮੇਰੀ ਮਾਂ ਦੇ ਤਾਂ ਪੈਰ ਵੀ ਭੁੰਜੇ ਨਾ ਲੱਗਣ ਦਿਓਰ ਦੇ ਵਿਆਹ ਦੇ ਚਾਅ 'ਚ। ਉਹਨੇ ਆਪਣੀ ਦਰਾਣੀ ਜਸਵੀਰ ਲਈ ਕੱਲੀ ਕੱਲੀ ਚੀਜ਼ ਬੜੇ ਚਾਵਾਂ ਨਾਲ ਆਪਣੇ ਹੱਥੀਂ ਖਰੀਦੀ। ਵਿਆਹ ਦੀਆਂ ਤਿਆਰੀਆਂ ਵੇਖ ਮੈਂ, ਖੁਸ਼ੀ ਤੇ ਗੁਰਬਾਜ਼ ਵੀ ਆਪਣੇ ਚਾਚੂ ਦੇ ਅੱਗੇ ਪਿੱਛੇ ਘੁੰਮਦੇ ਰਹੇ। ਮੇਰੀ ਮਾਂ ਨੇ ਮਾਵਾਂ ਵਾਂਗੂ ਅੱਗੇ ਹੋ ਕੇ ਦਿਓਰ ਵਿਆਹਿਆ ਤੇ ਜਸਵੀਰ ਨੂੰ ਆਪਣੀ ਛੋਟੀ ਭੈਣ ਵਾਂਗੂ ਕਰ ਲਿਆਈ। ਮੇਰੇ ਖੁਸ਼ੀ ਤੇ ਗੁਰਬਾਜ਼ ਦੇ ਮੂੰਹ ਤੇ ਹੁਣ ਚਾਚੇ ਨਾਲੋਂ ਵੱਧ ਚਾਚੀ ਦਾ ਨਾਂ ਨੱਚਣ ਲੱਗਿਆ। ਮੈਂ ਤਾਂ ਜਸਵੀਰ ਚਾਚੀ ਦੇ ਅੱਗੇ ਪਿੱਛੇ ਘੁੰਮਦੀ ਰਹਿੰਦੀ। ਮੈਨੂੰ ਆਪਣੀ ਚਾਚੀ ਦੇ ਹੱਥਾਂ ਦੀ ਮਹਿੰਦੀ ਤੇ ਸੂਹਾ ਚੂੜਾ ਬਹੁਤ ਸੋਹਣਾ ਲੱਗਦਾ। ਇੱਕ ਦਿਨ ਮੈਂ ਬੇਬੇ ਕੋਲ ਜਾ ਕੇ ਬੈਠ ਗਈ ਤੇ ਕਹਿਣ ਲੱਗੀ, ਬੇਬੇ, ਜਦ ਮੇਰਾ ਵਿਆਹ ਹੋਊ ਮੈਨੂੰ ਵੀ ਚਾਚੀ ਵਰਗਾ ਚੂੜਾ ਮਿਲੂਗਾ? ਮੇਰੇ ਵੀ ਇੰਨੀ ਸੋਹਣੀ ਮਹਿੰਦੀ ਚੜੂਗੀ? ਮੇਰੀਆਂ ਗੱਲਾਂ ਸੁਣ ਘਰ ਦੇ ਸਾਰੇ ਜੀ ਹੱਸਣ ਲੱਗੇ। ਬੇਬੇ ਮੇਰੀ ਬਾਂਹ ਫੜ ਕੇ ਬੜੇ ਪਿਆਰ ਨਾਲ ਕਹਿਣ ਲੱਗੀ, ਮੈਂ ਤਾਂ ਤੇਰੀ ਚਾਚੀ ਨਾਲੋਂ ਵੀ ਸੋਹਣਾ ਚੂੜਾ ਲੈ ਕੇ ਦੂੰ ਤੈਨੂੰ। ਬੇਬੇ ਦੀ ਗੱਲ ਸੁਣ ਮੈਨੂੰ ਚਾਅ ਚੜ੍ਹ ਗਿਆ। ਉਦੋਂ ਹੀ ਮੇਰੇ ਮਨ ਵਿੱਚ ਲਾਲ ਚੂੜਾ ਪਾਉਣ ਦੀ ਤਾਂਘ ਝਾਤੀਆਂ ਮਾਰਨ ਲੱਗੀ। ਬੇਬੇ ਸਾਰਿਆਂ ਨੂੰ ਹੱਸਦੇ ਖੇਡਦੇ ਵੇਖ ਮੁਸਕਰਾਉਂਦੀ ਰਹਿੰਦੀ ਤੇ ਵਾਹਿਗੁਰੂ ਦਾ ਸ਼ੁਕਰ ਮਨਾਉਂਦੀ। ਉਹ ਮੇਰੀ ਮਾਂ ਦੀਆਂ ਸਿਫਤਾਂ ਕਰਦੀ ਨਾ ਥੱਕਦੀ। ਹਰਜੋਤ ਚਾਚਾ ਵੀ ਭਾਬੋ ਭਾਬੋ ਕਰਦਾ। ਜਦੋਂ ਸਾਡੇ ਨਾਲ ਖੇਡਦਾ ਤਾਂ ਇੰਜ ਲੱਗਦਾ ਜਿਵੇਂ ਘਰ ਦਾ ਚੱਪਾ ਚੱਪਾ ਉਸ ਦੇ ਹਾਸਿਆਂ ਵਿੱਚ ਸ਼ਾਮਲ ਹੋ ਗਿਆ ਹੋਵੇ। ਚਾਚੀ ਨੂੰ ਘਰ ਦਾ ਖੁੱਲ੍ਹਾ ਡੁੱਲ੍ਹਾ ਮਾਹੌਲ ਬਹੁਤ ਓਪਰਾ ਓਪਰਾ ਲੱਗਦਾ। ਇੱਕ ਅਜੀਬ ਜਿਹਾ ਰੋਹਬ ਹਰ ਵੇਲੇ ਉਸ ਦੀਆਂ ਅੱਖਾਂ 'ਚੋਂ ਝਾਤੀਆਂ ਮਾਰਦਾ ਰਹਿੰਦਾ। ਬੇਬੇ ਦਾ ਆਪਣੀ ਵੱਡੀ ਨੂੰਹ ਨਾਲ ਮਾਵਾਂ ਧੀਆਂ ਵਰਗਾ ਮੋਹ ਵੇਖ ਕੇ ਉਹ ਹਰ ਵੇਲੇ ਮੱਚਦੀ ਰਹਿੰਦੀ। ਉਹ ਸੋਚਦੀ, ਮੇਰੀ ਜਠਾਣੀ ਕਿੰਨੀ ਮੋਮੋ ਠਗਣੀ ਹੈ, ਸਾਰੇ ਟੱਬਰ ਨੂੰ ਆਪਣੇ ਹੱਥਾਂ 'ਚ ਕਰੀ ਫਿਰਦੀ ਹੈ, ਕਿਵੇਂ ਨੱਚਦੇ ਸਾਰੇ ਇਹਦੇ ਇਸ਼ਾਰਿਆਂ ਤੇ। ਚਾਚੀ ਮੋਹ ਦੇ ਰਿਸ਼ਤੇ ਦੀਆਂ ਤੰਦਾਂ ਨੂੰ ਈਰਖਾ ਦੇ ਵੱਟਿਆਂ 'ਚ ਤੋਲਣ ਲੱਗੀ। ਹਰ ਵੇਲੇ ਸੋਚਦੀ ਕਿ ਕਿਵੇਂ ਕੁਲਜੀਤ, ਭਾਵ ਮੇਰੀ ਮਾਂ ਦਾ ਮੋਹ ਬੇਬੇ ਤੇ ਹਰਜੋਤ ਚਾਚੇ ਦੇ ਮਨਾਂ ਨਾਲੋਂ ਤੋੜਿਆ ਜਾਵੇ। ਚਾਚੀ ਭਾਵੇਂ ਮੂੰਹ ਦੀ ਬਹੁਤ ਮਿੱਠੀ ਸੀ, ਪਰ ਉਹਦੇ ਮਨ ਅੰਦਰ ਹਮੇਸ਼ਾ ਹੀ ਮੇਰੀ ਮਾਂ ਲਈ ਨਫ਼ਰਤ ਤੇ ਜਲਣ ਦੀਆਂ ਹਨੇਰੀਆਂ ਝੂਲਦੀਆਂ ਰਹਿੰਦੀਆਂ। ਉਹਨੇ ਬੇਜੀ ਬੇਜੀ ਕਰਕੇ ਬੇਬੇ ਨੂੰ ਆਪਣੀ ਮੁੱਠੀ ਵਿੱਚ ਕਰਨ ਦੀ ਬਹੁਤ ਕੋਸ਼ਿਸ਼ ਕੀਤੀ, ਪਰ ਸਫਲ ਨਾ ਹੋ ਸਕੀ। ਹੋਰ ਤਾਂ ਹੋਰ, ਉਹ ਤਾਂ ਚਾਚੇ ਤੇ ਮੇਰੀ ਮਾਂ ਦੇ ਰਿਸ਼ਤੇ ਨੂੰ ਵੀ, ਜਿਹੜਾ ਕਿ ਦਿਓਰ ਭਰਜਾਈ ਤੋਂ ਮਾਂ ਪੁੱਤ ਦਾ ਰਿਸ਼ਤਾ ਬਣ ਗਿਆ ਸੀ, ਦੇ ਦੁਆਲੇ ਵੀ ਹਰ ਵੇਲੇ ਸ਼ੱਕ ਦੇ ਧਾਗੇ ਬੁਣਦੀ ਰਹਿੰਦੀ। ਚਾਚੀ ਦੇ ਮਨ ਵਿੱਚ ਚੱਲ ਰਹੇ ਅਜਿਹੇ ਵਿਰੋਧੀ ਵਿਚਾਰਾਂ ਕਾਰਨ ਘਰ ਦੀਆਂ ਰੇਸ਼ਮੀ ਮੋਹ ਦੀਆਂ ਤੰਦਾਂ ਨੂੰ ਸੇਕ ਲੱਗਣਾ ਸੁਭਾਵਿਕ ਹੀ ਸੀ।
ਉਸ ਦੀ ਸੋਚ ਹਮੇਸ਼ਾ ਹਰਜੋਤ ਚਾਚੇ ਦੀ ਕਮਾਈ ਤੋਂ ਸ਼ੁਰੂ ਹੋ ਕੇ ਆਪਣੀ ਜਠਾਣੀ ਦੀ ਬੁਰਾਈ ਤੇ ਖਤਮ ਹੋ ਜਾਂਦੀ। ਉਹ ਸੋਚਦੀ, ਮੇਰੇ ਘਰ ਵਾਲੇ ਦੀ ਕਮਾਈ ਵੀ ਆਪ ਸਾਂਭੀ ਬੈਠੇ ਨੇ। ਉਹ ਬਹੁਤ ਕੋਸ਼ਿਸ਼ ਕਰਦੀ ਮੇਰੀ ਮਾਂ ਨੂੰ ਨੀਵਾਂ ਦਿਖਾਉਣ ਦੀ। ਉਹਦੀ ਬਣਾਈ ਸਬਜ਼ੀ ਵਿੱਚ ਜਾਣ ਬੁੱਝ ਕੇ ਲੂਣ ਮਿਰਚ ਪਾ ਦੇਣ ਵਰਗੀਆਂ ਕੋਝੀਆਂ ਹਰਕਤਾਂ ਤੋਂ ਵੀ ਬਾਜ਼ ਨਾ ਆਉਂਦੀ। ਪਰ ਘਰ ਦੇ ਕਿਸੇ ਵੀ ਜੀਅ ਨੇ ਦਾਲ ਸਬਜ਼ੀ ਕਾਰਨ ਮੇਰੀ ਮਾਂ ਵੱਲ ਕਦੇ ਵੀ ਉਂਗਲ ਨਾ ਕੀਤੀ ਤੇ ਉਹ ਚੁੱਪਚਾਪ ਰੋਟੀ ਖਾ ਲੈਂਦੇ। ਇਹ ਵੇਖ ਚਾਚੀ ਹੋਰ ਵੀ ਮੱਚ ਜਾਂਦੀ। ਭਾਵੇਂ ਮੇਰੀ ਮਾਂ ਸਭ ਸਮਝ ਰਹੀ ਸੀ, ਪਰ ਉਹਨੇ ਰਿਸ਼ਤਿਆਂ ਦੀਆਂ ਨਾਜ਼ੁਕ ਤੰਦਾਂ ਨੂੰ ਸਾਂਭਣ ਲਈ ਚੁੱਪ ਵੱਟ ਲਈ। ਉਹ ਸੋਚਦੀ, ਕਲੇਸ਼ ਦਾ ਮੂੰਹ ਕਾਲਾ, ਕੀ ਫਾਇਦਾ ਲੋਕਾਂ ਨੂੰ ਤਮਾਸ਼ਾ ਵਿਖਾ ਕੇ। ਵਿਆਹ ਤੋਂ ਬਾਅਦ ਮਿਲੀ ਤਨਖਾਹ ਜਦੋਂ ਹਰਜੋਤ ਚਾਚੇ ਨੇ ਅੱਗੇ ਵਾਂਗੂ ਮੇਰੀ ਮਾਂ ਦੇ ਹੱਥਾਂ ਤੇ ਧਰੀ, ਤਾਂ ਉਹ ਬੜੇ ਪਿਆਰ ਨਾਲ ਤਨਖਾਹ ਜਸਵੀਰ ਚਾਚੀ ਦੇ ਹੱਥ ਵਿੱਚ ਫੜਾਉਂਦੀ ਹੋਈ ਆਖਣ ਲੱਗੀ, ਹੁਣ ਤੇਰੀ ਕਮਾਈ ਦੀ ਅਸਲੀ ਹੱਕਦਾਰ ਆ ਗਈ, ਅੱਜ ਤੋਂ ਹੀ ਸਾਂਭੂ ਤੇਰੀ ਕਮਾਈ, ਹੁਣ ਮੈਨੂੰ ਛੁੱਟੀ ਦੇ। ਚਾਚੇ ਨੇ ਬਥੇਰੀ ਨਾਂਹ ਨੁੱਕਰ ਕੀਤੀ, ਪਰ ਚਾਚੀ ਨੇ ਬਿਨਾਂ ਕੁਝ ਕਹੇ ਚੁੱਪਚਾਪ ਤਨਖਾਹ ਆਪਣੀ ਮੁੱਠੀ ਵਿੱਚ ਘੁੱਟ ਲਈ। ਭਾਵੇਂ ਚਾਚੇ ਨੂੰ ਇਹ ਗੱਲ ਬਹੁਤ ਚੁਭੀ, ਪਰ ਉਹ ਮੌਕੇ ਤੇ ਕੁਝ ਨਾ ਕਹਿ ਸਕਿਆ। ਚਾਚੀ ਦੇ ਮਨ ਅੰਦਰ ਦਿਨੋਂ ਦਿਨ ਘਰ ਦੇ ਸਾਰੇ ਜੀਆਂ ਪ੍ਰਤੀ ਰੋਸ ਵਧਣ ਲੱਗਿਆ। ਚਾਚਾ ਚਾਚੀ ਸਵੇਰੇ ਇਕੱਲੇ ਘਰੋਂ ਨਿਕਲਦੇ ਤੇ ਇਕੱਠੇ ਹੀ ਸ਼ਾਮ ਨੂੰ ਘਰ ਵੜਦੇ। ਪਰ ਫੇਰ ਵੀ ਚਾਚੀ ਮੇਰੀ ਮਾਂ ਲਈ ਪਤਾ ਨਹੀਂ ਕਿੱਦਾਂ ਕਿੱਦਾਂ ਦੀਆਂ ਕੌੜੀਆਂ ਭਾਵਨਾਵਾਂ ਪਾਲਦੀ ਜਾ ਰਹੀ ਸੀ। ਹੁਣ ਤਾਂ ਕਈ ਵਾਰ ਮੇਰੀ ਮਾਂ ਨਾਲ ਕਿਸੇ ਨਾ ਕਿਸੇ ਗੱਲ ਤੇ ਕੋਈ ਨਾ ਕੋਈ ਬਹਿਸ ਛੇੜਨ ਤੋਂ ਵੀ ਗੁਰੇਜ਼ ਨਹੀਂ ਸੀ ਕਰਦੀ। ਹੋਰ ਤਾਂ ਹੋਰ ਬੇਬੇ ਨੂੰ ਵੀ ਗੱਲਾਂ ਗੱਲਾਂ ਵਿੱਚ ਕੁਝ ਨਾ ਕੁਝ ਵੱਧ ਘੱਟ ਬੋਲਣ ਲੱਗਿਆਂ ਦੇਰ ਨਾ ਲਾਉਂਦੀ। ਪਰ ਬੇਬੇ ਇਸ ਉਮਰ ਵਿੱਚ ਵੀ ਰਿਸ਼ਤਿਆਂ ਦੀਆਂ ਸਾਂਝਾਂ ਨੂੰ ਬਰਕਰਾਰ ਰੱਖਣ ਦੇ ਹੱਕ ਵਿੱਚ ਸੀ। ਇਸ ਲਈ ਕੰਨਾਂ ਵਿੱਚ ਕੌੜਾ ਤੇਲ ਪਾਈ ਤੇ ਜ਼ਬਾਨ ਨੂੰ ਜਿੰਦਰਾ ਮਾਰ ਬੈਠੀ ਰਹਿੰਦੀ, ਜਿਸ ਕਾਰਨ ਚਾਚੀ ਦਾ ਹੌਸਲਾ ਹੋਰ ਵੀ ਖੁੱਲ੍ਹਣ ਲੱਗਿਆ। ਉਹ ਮੈਨੂੰ ਤੇ ਦੂਜੇ ਬੱਚਿਆਂ ਨੂੰ ਵੀ ਨਹੀਂ ਸੀ ਝੱਲਦੀ। ਮਜਾਲ ਸੀ ਕੋਈ ਨਿਆਣਾ ਉਸਦੇ ਕਮਰੇ ਵਿੱਚ ਜਾ ਉਸਦੇ ਹੀ ਕਿਸੇ ਚੀਜ਼ ਨੂੰ ਹੱਥ ਲਾਏ। ਉਹ ਸਾਨੂੰ ਤੁਰੰਤ ਆਪਣੇ ਕਮਰੇ ਵਿੱਚੋਂ ਬਾਹਰ ਕੱਢ ਦਿੰਦੀ, ਜਿਸ ਕਾਰਨ ਸਾਡਾ ਵੀ ਉਸ ਵਿੱਚੋਂ ਮੋਹ ਖਤਮ ਹੋ ਗਿਆ। ਪਿਆਰ ਨੂੰ ਪਿਆਰ ਖਿੱਚਦਾ, ਪਰ ਜਦੋਂ ਹਰ ਵੇਲੇ ਅੱਖਾਂ 'ਚ ਨਫ਼ਰਤ ਹੀ ਝਾਕਦੀ ਰਹੇ ਤਾਂ ਪਿਆਰ ਲਈ ਥਾਂ ਹੀ ਕਿੱਥੇ ਬਚਦੀ ਹੈ। ਉਹ ਬੱਚਿਆਂ ਦੇ ਮਨੋਂ ਉਤਰ ਗਈ। ਮੇਰੀ ਮਾਂ ਸਭ ਕੁਝ ਸਮਝਦੀ ਹੋਈ ਵੀ ਅਣਜਾਣ ਬਣੀ ਰਹਿੰਦੀ, ਕਿਉਂਕਿ ਉਹ ਆਪਣੀ ਨੂੰਹ ਨਾਲ ਬਣਾਏ ਘਰ ਨੂੰ ਖੇਰੂ ਕੇਰੂ ਹੁੰਦਾ ਨਹੀਂ ਸੀ ਵੇਖ ਸਕਦੀ। ਉਹ ਹਰ ਹਾਲਤ ਵਿੱਚ ਇੱਕ ਦੂਜੇ ਲਈ ਦਿਲਾਂ ਵਿੱਚ ਆਦਰ ਮਾਣ ਬਣਾਈ ਰੱਖਣਾ ਚਾਹੁੰਦੀ ਸੀ, ਪਰ ਚਾਚੀ ਦੇ ਮਨ ਅੰਦਰ ਉੱਗੀਆਂ ਨਫ਼ਰਤ ਦੀਆਂ ਝਾੜੀਆਂ ਦਾ ਕੋਈ ਕਰੇ ਵੀ ਤਾਂ ਕੀ। ਉਹ ਹਰ ਵੇਲੇ ਮੇਰੀ ਮਾਂ ਦੀ ਕੋਈ ਨਾ ਕੋਈ ਕਮਜ਼ੋਰੀ ਲੱਭਣ ਦੀ ਕੋਸ਼ਿਸ਼ ਕਰਦੀ ਤਾਂ ਜੋ ਉਸ ਨੂੰ ਨੀਵਾਂ ਦਿਖਾ ਸਕੇ। ਇੱਥੋਂ ਤੱਕ ਕਿ ਉਸਨੇ ਮੇਰੇ ਪਿਓ ਨੂੰ ਵੀ ਆਪਣੇ ਹੱਥਾਂ ਵਿੱਚ ਕਰਨ ਲਈ ਅੱਡੀ ਚੋਟੀ ਦਾ ਜ਼ੋਰ ਲਾਇਆ ਹੋਇਆ ਸੀ। ਉਹ ਮੇਰੇ ਪਿਓ ਦੇ ਅੱਗੇ ਪਿੱਛੇ ਭਾਜੀ ਭਾਜੀ ਕਰਦੀ ਘੁੰਮਦੀ ਰਹਿੰਦੀ। ਉਹ ਵੀ ਚਾਚੀ ਦੀਆਂ ਕੋਝੀਆਂ ਚਾਲਾਂ ਵਿੱਚ ਫਸਣ ਲੱਗਿਆ। ਉਹ ਮੇਰੀ ਮਾਂ ਕੋਲ ਚਾਚੀ ਦੀਆਂ ਸਿਫਤਾਂ ਕਰਦਾ ਨਾ ਥੱਕਦਾ, ਪਰ ਮੇਰੀ ਮਾਂ ਪਤਾ ਨਹੀਂ ਕਿਹੜੀ ਮਿੱਟੀ ਦੀ ਬਣੀ ਹੋਈ ਸੀ, ਕਦੇ ਮੱਥੇ ਵੱਟ ਨਾ ਪਾਉਂਦੀ।
ਜਦੋਂ ਚਾਚੀ ਨੇ ਵੇਖਿਆ ਕਿ ਅਜਿਹਾ ਕੁਝ ਕਰਨ ਤੇ ਵੀ ਮੇਰੀ ਮਾਂ ਨੂੰ ਕੋਈ ਫਰਕ ਨਹੀਂ ਪੈਂਦਾ, ਉਹ ਅੱਡ ਹੋਣ ਦੀਆਂ ਵਿਉਂਤਾਂ ਘੜਨ ਲੱਗੀ। ਉਹਨੂੰ ਇਹ ਵੀ ਪਤਾ ਸੀ ਕਿ ਹਰਜੋਤ ਚਾਚਾ ਉਸ ਦੀ ਇਹ ਗੱਲ ਨੂੰ ਕਦੇ ਨਹੀਂ ਮੰਨੇਗਾ। ਇਸ ਲਈ ਉਹਨੇ ਗੱਲ-ਗੱਲ ਤੇ ਘਰ ਵਿੱਚ ਕਲੇਸ਼ ਕਰਨਾ ਸ਼ੁਰੂ ਕਰ ਦਿੱਤਾ। ਉਹ ਕੋਈ ਨਾ ਕੋਈ ਚੁੱਭਵੀਂ ਗੱਲ ਮੂੰਹ ਚੋਂ ਫੱਟ ਕੱਢ ਮਾਰਦੀ, ਜਿਹੜੀ ਬੇਬੇ ਤੇ ਮੇਰੀ ਮਾਂ ਦੇ ਮਨ ਦੇ ਆਰ-ਪਾਰ ਹੋ ਜਾਂਦੀ। ਇੱਕ ਦਿਨ ਤਾਂ ਕਲੇਸ਼ ਹੱਦੋਂ ਵੱਧ ਗਿਆ, ਜਦੋਂ ਉਹ ਇਸ ਗੱਲ ਤੇ ਅੜ ਗਈ ਕਿ ਅੱਗੇ ਸਿਆਲਾਂ ਦੇ ਦਿਨ ਆ ਰਹੇ ਨੇ, ਰੋਜ਼ ਸਵੇਰੇ ਸਾਝਰੇ ਘਰੋਂ ਨਿਕਲਣਾ ਦਫ਼ਤਰ ਜਾਣ ਲਈ ਭੱਜ ਦੌੜ ਕਰਨੀ ਹੈ ਤੇ ਸ਼ਾਮ ਨੂੰ ਫਿਰ ਘਰ ਪਹੁੰਚਣ ਲਈ ਜੱਦੋ-ਜਹਿਦ ਕਰਨਾ ਬਹੁਤ ਔਖਾ ਹੈ। ਧੁੰਦਾਂ ਦੇ ਦਿਨ ਹੋਣ ਕਾਰਨ ਕਿਸੇ ਨਾ ਕਿਸੇ ਦੁਰਘਟਨਾ ਦਾ ਭੈ ਮਨ ਵਿੱਚ ਹਰ ਵੇਲੇ ਛਾਇਆ ਰਹਿੰਦਾ ਹੈ। ਭੈੜੇ ਭੈੜੇ ਖਿਆਲ ਮਨ ਵਿੱਚ ਉਪਜਦੇ ਤੇ ਮਨ ਦੇ ਕੋਨਿਆਂ ਨਾਲ ਚਿੰਬੜੇ ਰਹਿੰਦੇ ਆ। ਇਸ ਲਈ ਸ਼ਹਿਰ ਵਿੱਚ ਹੀ ਕਿਰਾਏ ਦੇ ਮਕਾਨ 'ਚ ਹੀਲਾ ਕੀਤਾ ਜਾਵੇ। ਬੇਬੇ ਜਸਵੀਰ ਚਾਚੀ ਦੇ ਮਨ ਦੀਆਂ ਰਮਜ਼ਾਂ ਨੂੰ ਪਛਾਣਦੀ ਹੋਈ ਇੱਕ ਦਿਨ ਚਾਚੇ ਨੂੰ ਕਹਿਣ ਲੱਗੀ, ਪੁੱਤ, ਜਦੋਂ ਤੱਕ ਤੁਸੀਂ ਘਰ ਨਹੀਂ ਪਰਤਦੇ ਮੈਨੂੰ ਫਿਕਰ ਘੇਰੀ ਰੱਖਦਾ। ਮੇਰੇ ਮਨ 'ਚ ਭੈੜੇ ਭੈੜੇ ਖਿਆਲ ਆਵਾਜ਼ਾਂ ਮਾਰਦੇ ਰਹਿੰਦੇ ਆ। ਸ਼ਾਮ ਨੂੰ ਧੁੰਦ ਤੇ ਛੇਤੀ ਹਨੇਰਾ ਹੋਣ ਕਾਰਨ ਮੇਰੀ ਜਾਨ ਮੁੱਠੀ 'ਚ ਆਈ ਰਹਿੰਦੀ ਹੈ। ਮੇਰੀ ਨਿਗਾਹ ਹਰ ਵੇਲੇ ਦਰਵਾਜ਼ੇ ਤੇ ਟੰਗੀ ਰਹਿੰਦੀ ਹੈ। ਇਹਦੇ ਨਾਲੋਂ ਚੰਗਾ ਤੁਸੀਂ ਉੱਥੇ ਹੀ ਕਿਧਰੇ ਦਫ਼ਤਰ ਨੇੜੇ ਕੋਈ ਕਿਰਾਏ ਤੇ ਮਕਾਨ ਵੇਖ ਲਓ, ਤਾਂ ਜੋ ਮੇਰੀ ਫਿਕਰਾਂ ਦੀ ਪੰਡ ਵੀ ਕੁਝ ਹਲਕੀ ਹੋਵੇ। ਮੇਰੀ ਮਾਂ ਨੇ ਵੀ ਬੇਬੇ ਦੀ ਗੱਲ ਤੇ ਆਪਣੀ ਹਾਮੀ ਦੀ ਉਦਾਸੀ ਭਰੀ ਮੋਹਰ ਜੜ ਦਿੱਤੀ। ਬੇਬੇ ਤੇ ਮੇਰੀ ਮਾਂ ਦੇ ਜ਼ੋਰ ਦੇਣ ਤੇ ਹਰਜੋਤ ਚਾਚਾ ਉਹਨਾਂ ਦੀ ਗੱਲ ਦਾ ਮਾਣ ਰੱਖਦੇ ਹੋਏ ਸ਼ਹਿਰ ਚਲਾ ਗਿਆ। ਬੇਬੇ ਨੇ ਪੁੱਤ ਨੂੰ ਸ਼ਹਿਰ ਤੋਰ ਕੇ ਹੌਂਕਿਆਂ ਦਾ ਪੱਥਰ ਕਾਲਜੇ ਤੇ ਧਰ ਲਿਆ। ਬਾਕੀ ਅਗਲੇ ਕਾਂਡ ਵਿੱਚ।